ਹਾਂਜੀ ਸਰ, ਇੱਕ ਜਿਹੜਾ ਰਾਤੀ ਹਾਦਸਾ ਹੋਇਆ ਹੈ ਦੋ ਕਾਰਾਂ ਦਾ ਸਿੱਧੇ ਮਾਜਰੇ, ਉਹਦੇ 'ਚ ਕੀ ਜਿਹੜੀ ਸਥਿਤੀ ਅਹ ਸਥਿਤੀ ਕਿਆ ਹੈ? ਕਿੰਨੇ ਬੰਦੇ ਫੱਟੜ ਹੋਏ ਤੇ ਕਿੰਨੇ ਦੀ ਮੌਤ ਹੋਈ ਹੈ?
ਇੱਕ ਦੀ ਮੌਤ ਹੋਈ ਹੈ ਜੀ।
ਹਾਂਜੀ।
ਇੱਕ ਫੱਟੜ ਹੋਇਆ।
ਇਹ ਕਿੱਥੇ ਦੇ ਸੀਗੇ ਇਹ ਰਹਿਣੇ ਵਾਲੇ ਜਿਹਦੀ ਮੌਤ ਹੋਈ ਹੈ?
ਮ- ਤੋਂ ਮਾਣੇ ਵਾਲੇ ਦੇ।
ਅਹ ਨਾਮ ਪਤਾ ਹੈ ਜੀ ਉਹਨਾਂ ਦਾ ਕੋਈ?
ਕਰਨ ਕਰਨ ਪਟਿਆਲੇ ਤੋਂ ਆ ਕੇ ਇੱਥੇ ਰਹਿ ਰਿਹਾ ਸੀਗਾ ਕਿਰਾਏ ਤੇ।
ਮਾਣੇਵਾਲ?
ਹਾਂ।
ਤੇ ਦੂਸਰਾ?
ਦੂਸਰਾ ਫੱਟੜ ਜਿਹੜਾ ਹੋਇਆ ਉਹ ਅੰਮ੍ਰਿਤਸਰ ਦਾ ਸੀ।
ਇਹ ਵੀ ਮੋਟੋ ਰਹਿੰਦਾ ਸੀਗਾ, ਕਿੱਥੇ ਰਹਿੰਦਾ ਸੀ?
ਨਹੀਂ ਨਹੀਂ ਨਹੀਂ, ਆਪਣੇ ਜਾ ਰਿਹਾ ਸੀਗਾ ਇਧਰੋਂ ਰੋਪੜ ਰੋਪੜ ਸਾਈਡ ਤੋਂ ਜਾ ਰਿਹਾ ਸੀਗਾ।
ਇਹ ਜਾ ਰਿਹਾ ਸੀ। ਠੀਕ ਹੈ ਜੀ।
ਜਿਹੜਾ ਕਰਨ ਹੈ ਗੱਡੀ ਵਾਲਾ ਮੁੰਡਾ, ਜਿੰਨ ਗੱਡੀ ਵਾਲਾ, ਉਹ ਗੱਡੀ ਰੌਂਗ ਸਾਈਡ ਲਿਆ ਕੇ ਉਧਰੋਂ ਆ ਰਿਹਾ ਸੀ।
ਹਾਂਜੀ। ਇਹ ਕਿੱਧਰੋਂ ਕਿੱਧਰੋਂ ਜਾ ਰਹੇ ਸੀ? ਜਿਹੜੀ ਜਿੰਨ ਸੀ ਕਿੱਧਰੋਂ ਆ ਰਹੀ ਸੀ?
ਇਹ ਜਿੰਨ ਉਹ ਆਪਣੇ ਕੱਟ ਤੋਂ ਮੁੜ ਕੇ ਰੌਂਗ ਸਾਈਡ ਆ ਰਹੇ ਸੀ।
ਨਹੀਂ, ਬਲਾਚੌਰ ਸਾਈਡ ਤੋਂ ਆ ਰਹੀ ਸੀ?
ਬਲਾਚੌਰ ਸਾਈਡ ਤੋਂ।
ਤੇ ਇਹ ਜਿਹੜੀ ਜਿੰਨ ਚੰਡ- ਇਹ ਚੰਡੀਗੜ੍ਹ ਤੋਂ ਉੱਧਰ ਨੂੰ ਜਾ ਰਹੇ।
ਇਹ ਚੰਡੀਗੜ੍ਹ ਸਾਈਡ ਤੋਂ। ਹਾਂਜੀ।
ਤੇ ਹੁਣ ਇਹਦੇ ਵਿੱਚ ਫੱਟੜ ਕਿੰਨੇ ਆ?
ਇੱਕੋ ਹੀ ਫੱਟੜ ਹੈ ਜੀ।
ਇੱਕ ਫੱਟੜ ਆ ਤੇ ਇੱਕ ਦੀ ਮੌਤ ਹੋ ਗਈ।
ਹਾਂਜੀ।
ਜਿੰਨ ਵਾਲੇ ਦੀ ਮੌਤ ਹੋ ਗਈ ਹੈ।
ਹਾਂ, ਦੂਜਾ ਮੁੰਡਾ ਫੱਟੜ।
ਠੀਕ ਹੈ।